ਨਹੀਂ ਉਹ ਭੁੱਲਣਾ ਵਿਛੋੜਾ ਤੇਰਾ, ਸਾਰੇ ਦੁੱਖ ਭੁੱਲ ਜਾਣਗੇ। ਤਾਂ ਉਸ ਗੀਤ ਨੂੰ ਉਹਨਾਂ ਨੇ ਸੁਣ ਕੇ ਕਈ ਵਾਰੀ ਉਹਨੂੰ ਕਿਹਾ ਸੀਗਾ ਵਰਿੰਦਰ ਨੂੰ ਕਿ ਮੈਨੂੰ ਸਦੀਕ ਨੂੰ ਮਿਲਾ ਦੇ। ਮੈਂ ਧਰਮਪਾਲ,
ਸਦੀਕ ਸਾਹਿਬ, ਤੁਹਾਡੀਆਂ ਕੀ ਕੁਝ ਯਾਦਾਂ ਜੁੜੀਆਂ ਨੇ ਧਰਮਿੰਦਰ ਸਾਹਿਬ ਨਾਲ?
ਹਾਂ, ਧਰਮਪਾਲ ਜੀ ਦੇ ਨਿਧਨ ਤੇ ਮੈਂ ਇੱਕੋ ਹੀ ਗੱਲ ਕਹਾਂਗਾ ਵੀ ਇੱਕ ਸਾਡਾ ਪਿਆਰਾ ਕੀ ਦੁਨੀਆ ਦਾ ਪਿਆਰਾ ਇੱਕ ਉਹ ਕਲਾਕਾਰ ਧਰਮ ਭਾਜੀ, ਜਿਨ੍ਹਾਂ ਨੇ ਇੰਨੀ ਸਟਰਗਲ ਕੀਤੀ ਫਿਲਮ ਇੰਡਸਟਰੀ ਦੇ ਵਿੱਚ, ਇੱਥੋਂ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਇੰਨੀ ਸਟਰਗਲ ਕੀਤੀ ਵੀ ਉਹ ਇੱਕਦਮ ਸੁਪਰਸਟਾਰ ਬਣੇ ਔਰ ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਇਸ ਗੱਲ ਦਾ ਬਹੁਤ ਹੀ ਦੁੱਖ ਹੈ। ਮੇਰੀ ਯਾਦ ਉਹਨਾਂ ਦੀ ਇੰਨੀ ਕੁ ਹੈ ਵੀ ਅਸੀਂ ਇੱਕ ਫਿਲਮ 'ਚ ਥੋੜ੍ਹਾ ਜਿਹਾ ਕੰਮ ਕੀਤਾ, ਜਾਂ ਫਿਰ ਮੈਂ ਇਹ ਕਹੂੰਗਾ ਵੀ ਮੈਂ ਉਹਨਾਂ ਦੇ ਭਰਾ, ਉਹਨਾਂ ਦਾ ਕਜ਼ਨ ਵਰਿੰਦਰ ਸੀ, ਉਹਦੀ ਫਿਲਮ ਸੀ ਸਰਪੰਚ, ਉਹਦੇ ਵਿੱਚ ਮੈਂ ਇੱਕ ਗੀਤ ਗਾਇਆ ਸੀਗਾ, ਨਹੀਂ ਉਹ ਭੁੱਲਣਾ ਵਿਛੋੜਾ ਤੇਰਾ, ਸਾਰੇ ਦੁੱਖ ਭੁੱਲ ਜਾਣਗੇ। ਤਾਂ ਉਸ ਗੀਤ ਨੂੰ ਉਹਨਾਂ ਨੇ ਸੁਣ ਕੇ ਕਈ ਵਾਰੀ ਉਹਨੂੰ ਕਿਹਾ ਸੀਗਾ ਵਰਿੰਦਰ ਨੂੰ ਕਿ ਮੈਨੂੰ ਸਦੀਕ ਨੂੰ ਮਿਲਾ ਦੇ। ਸਾਡੀ ਮੁਲਾਕਾਤ ਨਹੀਂ ਹੋਈ, ਪਰ ਇੱਕ ਦਿਨ ਐਸਾ ਆਇਆ ਕਿ ਚੰਡੀਗੜ੍ਹ ਦੇ ਵਿੱਚ ਐਸ ਐਸ ਬਰਾੜ ਸਾਹਿਬ ਦੀ ਕੋਠੀ ਦੇ ਵਿੱਚ ਇੱਕ ਪ੍ਰੋਗਰਾਮ ਸੀਗਾ, ਉੱਥੇ ਉਹ ਵੀ ਆਏ ਸੀਗੇ ਤੇ ਸਾਡੀ ਮੁਲਾਕਾਤ ਹੋਈ ਔਰ ਮੈਂ ਉਹਨਾਂ ਨੂੰ ਇਹ ਗਾਣਾ ਦੱਸਿਆ ਔਰ ਸੁਣਾਇਆ ਤੇ ਉਹ ਬਹੁਤ ਖੁਸ਼ ਹੋਏ। ਮੈਂ ਸਮਝਦਾ ਇੱਕ ਐਡੇ ਵੱਡੇ ਸਟਾਰ ਨੂੰ ਮੈਂ ਗੀਤ ਸੁਣਾਇਆ ਔਰ ਉਹ ਖੁਸ਼ ਹੋਏ ਔਰ ਉਹਨਾਂ ਦੀ ਚਾਹਨਾ ਸੀ ਕਿ ਸਦੀਕ ਨੂੰ ਮਿਲਾਂ, ਕੁਝ ਦੀ ਸਾਡਾ ਮੇਲ ਹੋ ਗਿਆ। ਤਾਂ ਮੈਨੂੰ ਅੱਜ ਬਹੁਤ ਹੀ ਦੁੱਖ ਭਰੇ ਦਿਲ ਨਾਲ ਮੈਂ ਇਹ ਗੱਲ ਕਹਿ ਰਿਹਾ ਵੀ ਹਾਲੇ ਉਹਨਾਂ ਦੀ ਜਾਣ ਦਾ ਕੋਈ ਮਤਲਬ ਨਹੀਂ ਸੀਗਾ, ਕਿਉਂਕਿ ਉਹ ਇੰਨੇ ਪਿਆਰੇ ਕਲਾਕਾਰ ਸੀਗੇ, ਇੰਨੇ ਪਿਆਰੇ ਕਲਾਕਾਰ, ਉਹਨਾਂ ਦੇ ਵਿੱਚ ਕਿਹੜੀ ਖੂਬੀ ਸੀ ਜਿਹੜੀ ਨਹੀਂ ਸੀਗੀ? ਇੱਕ ਖੂਬੀ ਸੀ, ਜਵਾਨ ਸੀਗੇ, ਲੰਬੇ ਲੱਜੇ ਸੀਗੇ, ਪੰਜਾਬੀ ਗੱਭਰੂ ਲੱਗਦੇ ਸੀਗੇ, ਖੂਬਸੂਰਤ, ਅੰਤਾਂ ਦੇ ਖੂਬਸੂਰਤ ਸੀਗੇ।
ਜੀ ਜੀ। ਹੂੰ।
ਤੋਂ ਪਰਮਾਤਮਾ ਨੇ ਸਾਥੋਂ ਇੱਕ ਨਾਯਾਬ ਹੀਰਾ ਖੋਹ ਲਿਆ, ਇਸ ਗੱਲ ਦੀ ਬਹੁਤ ਦੁੱਖ ਹੈ। ਮੈਂ ਦਿਓਲ ਪਰਿਵਾਰ ਨਾਲ, ਹਾਂਜੀ, ਸਨੀ ਭਾਜੀ ਨਾਲ ਤੇ ਛੋਟੇ ਨਾਲ, ਮੈਂ ਸਾਰਿਆਂ ਦਾ ਦੁੱਖ ਪ੍ਰਗਟ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਆਪਣੇ ਚਰਨਾਂ 'ਚ ਜਗ੍ਹਾ ਦੇਵੇ।